ਸਤਿ ਸ੍ਰੀ ਅਕਾਲ ਜੀ। ਚੁਟਕਲੇ ਭਾਗ 34 ਲੈ ਕੇ ਫੇਰ ਹਾਜ਼ਰ ਆਂ। ਆਜੋ ਫਿਰ ਰੌਣਕਾਂ ਲਾਈਏ, ਹਸਾਈਏ। ਘਰ ਵਾਲੀ ਕਹਿੰਦੀ, ਤੁਸੀਂ ਮੈਨੂੰ ਕੋਈ ਦੋ ਇਹੋ ਜਿਹੀਆਂ ਗੱਲਾਂ ਕਹੋ, ਪਹਿਲੀ ਨਾਲ ਮੈਂ ਖੁਸ਼ ਹੋ ਜਾਵਾਂ ਤੇ ਦੂਜੀ ਨਾਲ ਮੈਂ ਗੁੱਸੇ ਹੋ ਜਾਵਾਂ। ਘਰ ਵਾਲਾ ਕਹਿੰਦਾ, ਤੂੰ ਮੇਰੀ ਜ਼ਿੰਦਗੀ ਐ। ਲਾਹਨਤ ਐ ਇਹੋ ਜਿਹੀ ਜ਼ਿੰਦਗੀ ਤੇ। ਮਾਸਟਰ ਕਹਿੰਦਾ, ਨਾਲੇ ਨੂੰ ਅੰਗਰੇਜ਼ੀ ਚ ਕੀ ਕਹਿੰਦੇ ਨੇ? ਸੰਜੂ ਕਹਿੰਦਾ ਜੀ, PhD। Master ਕਹਿੰਦਾ, ਕੀ ਬਕਵਾਸ ਆ ਓਏ? ਕਹਿੰਦਾ ਜੀ, ਪਜਾਮਾ ਹੋਲਡਿੰਗ ਡਿਵਾਈਸ। ਚੂਹੀ ਦਰਖਤ ਤੇ ਚੜ੍ਹ ਰਹੀ ਸੀਗੀ। ਬਾਂਦਰ ਕਹਿੰਦਾ, ਦਰਖਤ ਤੇ ਕੀ ਕਰਨ ਆਈ ਆ? ਚੂਹੀ ਕਹਿੰਦੀ, ਸੇਬ ਖਾਣ ਆਈ ਆ। ਕਹਿੰਦਾ, ਪਰ ਇਹ ਦਰਖਤ ਤਾਂ ਅੰਬ ਦਾ। ਕਹਿੰਦੀ, ਤੂੰ ਬਾਹਲਾ ਚੌਧਰੀ ਨਾ ਬਣ, ਸੇਬ ਮੈਂ ਨਾਲ ਲੈ ਕੇ ਆਈ ਆ। ਘਰ ਵਾਲੀ ਕਹਿੰਦੀ, ਮੇਰੇ ਵੱਲ ਮੂੰਹ ਕਰਕੇ ਪੈ ਜਾਓ, ਮੈਨੂੰ ਡਰ ਲੱਗ ਰਿਹਾ। ਘਰ ਵਾਲਾ ਕਹਿੰਦਾ, ਹੂੰ, ਆਪ ਦਾ ਹੀ ਫਿਕਰ ਆ ਇਕੱਲਾ, ਜਿਹੜਾ ਸਾਰੀ ਰਾਤ ਮੈਂ ਡਰੀ ਜਾਊਂ ਤੈਨੂੰ ਦੇਖ ਦੇਖ। ਪਤਨੀ ਤੇ ਸੂਰਜ ਦੇ ਵਿੱਚ ਕੀ ਸਮਾਨਤਾ ਹੈ? ਤੁਸੀਂ ਦੋਨਾਂ ਨੂੰ ਹੀ ਅੱਖਾਂ ਘੂਰ ਕੇ ਨਹੀਂ ਦੇਖ ਸਕਦੇ। ਪੱਪੂ ਟ੍ਰੇਨ ਦੇ ਵਿੱਚ ਪਿੰਡ ਜਾ ਰਿਹਾ ਸੀਗਾ। ਟੀਟੀ ਕਹਿੰਦਾ, ਟਿਕਟ ਦਿਖਾ। ਕਹਿੰਦਾ ਜੀ, ਰਹਿਣ ਦਿਓ, ਕਹਿੰਦਾ, ਬੇਹੀ ਰੋਟੀ ਖਾਂਦੇ ਆ ਚਟਨੀ ਨਾਲ, ਗਰੀਬ ਬੰਦੇ ਆ। ਟੀਟੀ ਕਹਿੰਦਾ, ਟਿਕਟ ਦਿਖਾ। ਕਹਿੰਦਾ ਜੀ, ਰਹਿਣ ਦਿਓ, ਕਹਿੰਦਾ, ਦਾਲ ਨਾਲ ਰੋਟੀ ਖਾਂਦੇ ਆ। ਟੀਟੀ ਨੂੰ ਗੁੱਸਾ ਆ ਗਿਆ, ਕਹਿੰਦਾ, ਫਿਰ ਮੈਂ ਕਿਹੜਾ ਗੋਹਾ ਖਾਨਾ ਹੈ? ਕਹਿੰਦਾ ਜੀ, ਤੁਸੀਂ ਵੱਡੇ ਬੰਦੇ ਹੋ, ਕੀ ਪਤਾ ਖਾਂਦੇ ਹੋਵੋ। ਘਰ ਵਾਲੀ ਕਹਿੰਦੀ, ਰਾਤ ਤੁਸੀਂ ਦਾਰੂ ਪੀ ਕੇ ਗੰਦੇ ਨਾਲੇ 'ਚ ਡਿੱਗ ਪਏ। ਘਰ ਵਾਲਾ ਕਹਿੰਦਾ, ਕੀ ਦੱਸਾਂ ਯਾਰ, ਗਲਤ ਸੰਗਤ ਦਾ ਅਸਰ ਆ। ਕਹਿੰਦਾ, ਅਸੀਂ ਚਾਰ ਜਾਣੇ ਸੀ, ਇੱਕ ਬੋਤਲ ਸੀ, ਉਹ ਤਿੰਨੇ ਪੀਂਦੇ ਨਹੀਂ ਸੀ। ਸਕੂਲ ਦੇ ਦਿਨਾਂ ਵਿੱਚ ਸਭ ਤੋਂ ਵੱਧ ਖਾਧੀ ਜਾਣ ਵਾਲੀ ਚੀਜ਼ ਪਤਾ ਕੀ ਹੈ? ਵਿੱਦਿਆ ਪੜ੍ਹਾਈ ਦੀ ਸਹੁੰ। ਡਾਕਟਰ ਕਹਿੰਦਾ, ਬਈ ਹੁਣ ਤੇਰੀ ਘਰ ਵਾਲੀ, ਕਹਿੰਦਾ, ਕਿਵੇਂ ਐ? ਹਸਬੈਂਡ ਕਹਿੰਦਾ, ਹੁਣ ਤਾਂ ਜੀ, ਕਹਿੰਦਾ, ਠੀਕ ਹੈ, ਅੱਜ ਤਾਂ ਲੜੀ ਵੀ ਸੀ। ਪੰਜਾਬ ਦੇ ਵਿੱਚ ਘਰ ਵਾਲੀਆਂ ਦੁਆਰਾ ਘਰ ਵਾਲਿਆਂ ਨੂੰ ਸਭ ਤੋਂ ਵੱਧ ਖਵਾਈ ਜਾਣ ਵਾਲੀ ਚੀਜ਼ ਪਤਾ ਕੀ ਹੈ? ਮੇਰੀ ਸਹੁੰ ਖਾਓ। ਇੱਕ ਜਵਾਕ ਨੇ ਕਦੇ ਆਪਦੀ ਪਿੱਠ ਨਹੀਂ ਸੀ ਦੇਖੀ। ਇੱਕ ਦਿਨ ਮੈਡਮ ਨੇ ਉਹਦੀ ਪਿੱਠ ਬਹੁਤ ਕੁੱਟੀ ਡੰਡਿਆਂ ਨਾਲ। ਜਦੋਂ ਉਹਨੇ ਸ਼ੀਸ਼ੇ 'ਚ ਜਾ ਕੇ ਦੇਖਿਆ, ਕਹਿੰਦਾ, ਹਾਏ ਮੰਮੀ ਏ, ਦੋ ਹਿੱਸੇ ਕਰਤੇ। ਮੁੱਖ ਮੰਤਰੀ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਿਹਾ ਸੀ। ਸੀਐਮ ਕਹਿੰਦਾ, ਹਾਂ ਵੀ, ਕਹਿੰਦਾ, ਤੇਰੇ ਕਿੰਨੇ ਮੁੰਡੇ ਨੇ? ਬੰਦਾ ਕਹਿੰਦਾ, ਜੀ ਚਾਰ। ਕਹਿੰਦਾ, ਕੀ ਕਰਦੇ ਨੇ? ਕਹਿੰਦਾ ਜੀ, ਤਿੰਨ ਤਾਂ ਪ੍ਰੋਪਰ ਕੁਆਲੀਫਾਈਡ ਨੇ, ਚੌਥਾ ਚੋਰ ਹੈ। ਕਹਿੰਦਾ, ਫਿਰ ਚੌਥੇ ਨੂੰ ਘਰੇ ਕਿਉਂ ਬਿਠਾ ਕੇ ਰੱਖਿਆ ਹੋਇਆ? ਕਹਿੰਦਾ ਜੀ, ਉਹਦੀ ਕਮਾਈ ਨਾਲ ਤਾਂ ਘਰ ਚੱਲਦਾ, ਬਾਕੀ ਤਾਂ ਬੇਰੁਜ਼ਗਾਰ ਨੇ। ਬਾਹਰਲੇ ਦੇਸ਼ਾਂ ਦੇ ਵਿੱਚ ਨੌਜਵਾਨ ਸਰਕਾਰ ਚਲਾਉਂਦੇ ਨੇ ਤੇ ਬਜ਼ੁਰਗਾਂ ਨੂੰ ਪੈਨਸ਼ਨ ਦਿੰਦੇ ਨੇ, ਤੇ ਭਾਰਤ ਦੇ ਵਿੱਚ ਬਜ਼ੁਰਗ ਸਰਕਾਰ ਚਲਾਉਂਦੇ ਨੇ, ਨੌਜਵਾਨਾਂ ਨੂੰ ਟੈਨਸ਼ਨ ਦਿੰਦੇ ਨੇ।
ਦੋ ਸ਼ਰਾਬੀਆਂ ਨੂੰ ਰਾਤ ਨੂੰ ਤੁਰਦੇ ਹੋਏ ਪਾਣੀ ਦੇ ਵਿੱਚ ਚੰਦ ਦੀ ਪਰਛਾਈ ਦਿਖੀ। ਪਹਿਲਾ ਸ਼ਰਾਬੀ ਕਹਿੰਦਾ, "ਆਹ ਕੀ ਆ ਓਏ?" ਕਹਿੰਦਾ, "ਇਹ ਤਾਂ ਚੰਦ ਹੈ।" ਉਹ ਬੋਲਦਾ ਦੂਜਾ, ਕਹਿੰਦਾ, "ਕੰਜਰਾ, ਘਰੇ ਚੱਲ ਓਏ, ਆਪਾਂ ਤਾਂ ਮਜ਼ਾਕ ਮਜ਼ਾਕ 'ਚ ਚੰਦ ਤੇ ਆ ਗਏ।" ਮੇਰੇ ਦੋ ਗੱਲਾਂ ਨਹੀਂ ਸਮਝ ਚ ਆਈਆਂ, ਜਿਹਨੇ ਪਹਿਲੀ ਵਾਰ ਘੜੀ ਬਣਾਈ ਹੋਊ, ਉਹਨੇ ਪਹਿਲੀ ਵਾਰ ਟਾਈਮ ਕਿਵੇਂ ਸਹੀ ਕੀਤਾ ਹੋਊ, ਮਿਲਾਇਆ ਹੋਊ, ਤੇ ਜਿਹਨੇ ਪਹਿਲੀ ਵਾਰ ਦਹੀਂ ਜਮਾਇਆ ਹੋਊ, ਉਹ ਪਹਿਲੀ ਵਾਰ ਜਾਗ ਕਿੱਥੋਂ ਲੈ ਕੇ ਆਇਆ ਹੋਊ? ਆ ਯਾਰ, ਧੜਕਣ ਫਿਲਮ ਸਾਰਿਆਂ ਨੇ ਦੇਖੀ, ਉਹਦੇ 'ਚ ਡਾਇਰੈਕਟਰ ਤੋਂ ਬਹੁਤ ਵੱਡੀ ਗਲਤੀ ਹੋਈ ਆ। ਉਹਦੇ 'ਚ ਅਕਸ਼ੇ ਕੁਮਾਰ ਦਾ ਨਾਮ ਸੀਗਾ ਦੇਵ ਤੇ ਸੁਨੀਲ ਸ਼ੈਟੀ ਦਾ ਨਾਮ ਸੀਗਾ ਰਾਮ। ਇਹਦਾ ਮਤਲਬ ਦੋਨਾਂ ਨੂੰ ਮਿਲਾ ਕੇ ਬਣਿਆ ਰਾਮਦੇਵ। ਫਿਰ ਸ਼ਿਲਪਾ ਸ਼ੈਟੀ ਦਾ ਨਾਂ ਅੰਜਲੀ ਕਿਉਂ ਰੱਖਿਆ? ਪਤੰਜਲੀ ਰੱਖਣਾ ਸੀ। ਜਿਹੜੇ ਅੰਮ੍ਰਿਤ ਪੀਂਦੇ ਨੇ, ਉਹਨਾਂ ਨੂੰ ਦੇਵ ਕਹਿੰਦੇ ਨੇ, ਜਿਹੜੇ ਜ਼ਹਿਰ ਪੀਂਦੇ ਨੇ, ਉਹਨਾਂ ਨੂੰ ਮਹਾਦੇਵ ਕਹਿੰਦੇ ਨੇ, ਤੇ ਜਿਹੜੇ ਜ਼ਹਿਰ ਪੀ ਕੇ ਅੰਮ੍ਰਿਤ ਵਰਗਾ ਮੂੰਹ ਬਣਾਉਂਦੇ ਨੇ, ਉਹਨਾਂ ਨੂੰ ਪਤੀ ਦੇਵ ਕਹਿੰਦੇ ਨੇ। ਸਾਈਕਲ ਚਲਾ ਕੇ ਪੈਰ ਦੁਖੇ ਤਾਂ ਮੋਟਰਸਾਈਕਲ ਲੈ ਲਿਆ, ਮੋਟਰਸਾਈਕਲ ਚਲਾ ਕੇ ਢੂਹੀ ਦੁਖੀ ਤਾਂ ਕਾਰ ਲੈ ਲਈ, ਕਾਰ ਚਲਾ ਕੇ ਢਿੱਡ ਨਿਕਲ ਆਇਆ ਤਾਂ ਜਿੰਮ ਜੁਆਇਨ ਕਰ ਲਿਆ, ਜਿੰਮ ਦੇ ਵਿੱਚ ਫੇਰ ਉਹੀ ਸਾਈਕਲ। ਇਹਨੂੰ ਕਹਿੰਦੇ ਨੇ ਰੀਸਾਈਕਲਿੰਗ। ਜੀਤੋ ਪੇਕਿਆਂ ਤੋਂ ਘਰੇ ਆਈ ਤੇ ਮੰਗੂ ਉਹਨੂੰ ਦੇਖ ਕੇ ਜ਼ੋਰ-ਜ਼ੋਰ ਦੀ ਹੱਸਣ ਲੱਗ ਪਿਆ। ਕਹਿੰਦੀ, "ਜ਼ੋਰ-ਜ਼ੋਰ ਦੀ ਕਿਉਂ ਹੱਸਦਾ, ਕੀ ਹੋ ਗਿਆ?" ਕਹਿੰਦਾ, "ਮੈਨੂੰ ਕਿਸੇ ਬਜ਼ੁਰਗ ਨੇ ਕਿਹਾ, ਕਹਿੰਦਾ ਮੁਸੀਬਤ ਨੂੰ ਦੇਖ ਕੇ ਘਬਰਾਉਣਾ ਨਹੀਂ, ਉਹਦਾ ਹੱਸ ਕੇ ਸਾਹਮਣਾ ਕਰਨਾ।" ਵਿਆਹ ਦੇ ਪਹਿਲੇ ਦਿਨ ਹੀ ਘੁੱਦਾ ਘਰ ਵਾਲੀ ਕੋਲੇ ਗਿਆ ਤੇ ਬੈਠਾ ਉਹਦੇ ਕੋਲੇ ਸੰਗੀ ਗਿਆ। 5 ਮਿੰਟ ਤਾਂ ਸੰਗੀ ਗਿਆ ਵੀ ਸੋਚੀ ਗਿਆ ਪੁੱਛਾਂ ਕੀ। ਫੇਰ ਬੋਲਦਾ, ਕਹਿੰਦਾ, "ਤੇਰਾ ਨਾਂ ਕੀ ਹੈ?" ਘਰ ਵਾਲੀ ਬੋਲਦੀ ਹੈ, "ਢਹਿ ਜਾਣਿਆ, ਕਾਰਡ ਤੇ ਭੂਆ ਦਾ ਨਾਂ ਲਿਖਿਆ ਹੋਇਆ ਸੀ।" ਕੱਲੂ ਨੇ ਆਪਦੇ ਮੁੰਡੇ ਨੂੰ ਪੁੱਛਿਆ, ਕਹਿੰਦਾ, "ਅੰਗਰੇਜ਼ੀ ਦੇ ਵਿੱਚ ਸਰਕਾਰੀ ਸਕੂਲ ਦੇ ਮਾਸਟਰ ਨੂੰ ਕੀ ਕਹਿੰਦੇ ਨੇ?" ਕਹਿੰਦਾ ਜੀ, GST। ਕਹਿੰਦਾ, "ਕੀ ਬਕਵਾਸ ਆ ਓਏ?" ਕਹਿੰਦਾ ਜੀ, ਗੌਰਮੈਂਟ ਸਕੂਲ ਟੀਚਰ। ਇੱਕ ਬੰਦੇ ਨੇ ਬੱਸ ਦੇ ਕੰਡਕਟਰ ਨੂੰ ਪੁੱਛਿਆ, ਕਹਿੰਦਾ, "ਕਿੰਨਾ ਟਾਈਮ ਤੁਸੀਂ ਬੱਸ ਦੇ ਵਿੱਚ ਰਹਿੰਦੇ ਹੋ?" ਕੰਡਕਟਰ ਕਹਿੰਦਾ, "24 ਘੰਟੇ।" ਬੰਦਾ ਹੈਰਾਨ ਹੋ ਗਿਆ, ਕਹਿੰਦਾ, "ਉਹ ਕਿਵੇਂ?" ਕਹਿੰਦਾ, "8 ਘੰਟੇ ਆਹ ਬੱਸ ਦੇ ਵਿੱਚ, 16 ਘੰਟੇ ਘਰ ਵਾਲੀ ਦੇ ਬੱਸ ਵਿੱਚ।" ਬਾਬਾ ਕਹਿੰਦਾ, "ਬੋਲ ਬੱਚਾ, ਕੀ ਚਾਹੀਦਾ?" ਕਹਿੰਦਾ ਜੀ, "ਸੋਹਣੀ ਜਿਹੀ ਘਰ ਵਾਲੀ।" ਬਾਬਾ ਕਹਿੰਦਾ, "ਜੇ ਤਾਂ ਤੂੰ ਮੁਸਲਮ ਹੈ ਤਾਂ ਤਾਂ ਤੈਨੂੰ ਸੋਨਾਕਸ਼ੀ ਸਿਨਹਾ ਦਊਂਗਾ, ਜੇ ਤੂੰ ਹਿੰਦੂ ਹੈ ਫੇਰ ਤੈਨੂੰ ਕਟਰੀਨਾ ਕੈਫ ਦਊਂਗਾ, ਜੇ ਤੂੰ ਸਿੱਖ ਹੈ ਫੇਰ ਤੈਨੂੰ ਅਨੁਸ਼ਕਾ ਸ਼ਰਮਾ ਦਊਂਗਾ, ਜੇ ਤੂੰ ਕ੍ਰਿਸਚਨ ਹੈ, ਕਹਿੰਦਾ, ਫੇਰ ਤੈਨੂੰ ਜਨੇਲੀਆ ਦਊਂਗਾ। ਬੰਦਾ ਬੋਲਦਾ, ਕਹਿੰਦਾ ਜੀ, ਮੁਹੰਮਦ ਵਿਜੇ ਸਿੰਘ ਫਰਨਾਂਡਸ। ਬਾਬਾ ਕਹਿੰਦਾ, ਇਹਨੂੰ, ਕਹਿੰਦਾ, ਮਾਇਆਵਤੀ ਦੇ ਓਏ, ਬਾਹਲਾ ਤੇਜ਼ ਬੰਦਾ। ਇੱਕ ਜੰਗਲ ਦੇ ਵਿੱਚ ਮੱਝ ਭੱਜੀ ਜਾ ਰਹੀ ਸੀ। ਚੂਹਾ ਕਹਿੰਦਾ, "ਕੀ ਹੋ ਗਿਆ ਭੈਣੇ, ਭੱਜੀ ਜਾਨੀ ਹੈ?" ਮੱਝ ਕਹਿੰਦੀ, "ਵੀਰੇ, ਹਾਥੀ ਫੜਨ ਵਾਲੇ ਆਏ ਹੋਏ ਨੇ ਜੰਗਲ ਦੇ ਵਿੱਚ।" ਕਹਿੰਦਾ, "ਫਿਰ ਤੂੰ ਕਿਉਂ ਭੱਜੀ ਜਾਨੀ ਹੈ? ਤੂੰ ਤਾਂ ਮੱਝ ਆ।" ਕਹਿੰਦੀ, "ਇੱਥੋਂ ਦੇ ਅਦਾਲਤਾਂ ਦਾ ਸਿਸਟਮ ਪਤਾ ਕੀ ਆ? 20 ਸਾਲ ਤਾਂ ਮੈਨੂੰ ਇਹ ਸਾਬਤ ਕਰਨ ਨੂੰ ਲੱਗ ਜਾਣਗੇ ਵੀ ਮੈਂ ਮੱਝ ਆ।"
ਦੇਖੋ ਵੀ ਮੋਦੀ ਜੀ ਕਹਿੰਦੇ ਨੇ ਵੀ ਮੈਂ ਇੰਡੀਆ ਨੂੰ ਨਾ ਸਵਰਗ ਬਣਾ ਦੂੰਗਾ। ਸਵਾਲ ਇਹ ਪੈਦਾ ਹੁੰਦਾ ਹੈ ਵੀ ਜਦੋਂ ਇੰਡੀਆ ਸਵਰਗ ਬਣ ਗਿਆ, ਫਿਰ ਆਪਾਂ ਕੀ ਵੱਜਾਂਗੇ, ਭਾਰਤ ਵਾਸੀ ਜਾਂ ਸਵਰਗਵਾਸੀ? ਟ੍ਰੇਨ ਦੇ ਵਿੱਚ ਦੋ ਕੁੜੀਆਂ ਗੱਲਾਂ ਕਰ ਰਹੀਆਂ ਸੀ ਤੇ ਮੰਗੂ ਉੱਪਰਲੇ ਪਾਸੇ ਉੱਪਰਲੀ ਸੀਟ ਤੇ ਸੁੱਤਾ ਪਿਆ ਸੀ। ਪਹਿਲੀ ਕੁੜੀ ਕਹਿੰਦੀ, ਤੈਨੂੰ ਕਹਿੰਦੀ ਕਿਹੋ ਜਿਹਾ ਘਰ ਵਾਲਾ ਚਾਹੀਦਾ? ਕਹਿੰਦੀ ਕਰੋੜਪਤੀ ਚਾਹੀਦਾ। ਕਹਿੰਦੀ ਜੇ ਕਰੋੜਪਤੀ ਨਾ ਹੋਇਆ ਫਿਰ? ਕਹਿੰਦੀ 50-50 ਲੱਖ ਵਾਲੇ ਦੋ ਘਰ ਵਾਲੇ ਚੱਲਣਗੇ। ਕਹਿੰਦੀ ਜੇ 50 ਲੱਖ ਵਾਲਾ ਵੀ ਨਾ ਮਿਲਿਆ ਫਿਰ? ਕਹਿੰਦੀ 25-25 ਲੱਖ ਵਾਲੇ ਚਾਰ ਘਰ ਵਾਲੇ ਚੱਲਣਗੇ। ਉੱਪਰ ਉੱਠ ਕੇ ਮੰਗੂ ਬੋਲਦਾ, ਕਹਿੰਦਾ ਜਦੋਂ ਇਹ 100 ਰੁਪਏ ਤੇ ਆ ਗਈ ਨਾ, ਮੈਨੂੰ ਜਗਾ ਦੇ। ਮਾਂ ਤੇ ਘਰ ਵਾਲੀ ਦੇ ਵਿੱਚ ਕੀ ਫਰਕ ਹੈ? ਬਹੁਤ ਸੋਹਣਾ ਜਵਾਬ ਹੈ। ਮਾਂ ਹੁੰਦੀ ਹੈ ਬੋਲਣਾ ਸਿਖਾਉਂਦੀ ਹੈ, ਘਰ ਵਾਲੀ ਚੁੱਪ ਰਹਿਣਾ ਸਿਖਾਉਂਦੀ ਹੈ। ਅੱਜ ਮੈਂ ਸਵੇਰੇ ਘਰੋਂ ਨਿਕਲਿਆ ਤੇ ਮੂਹਰੇ ਮੇਰਾ ਬਿੱਲੀ ਨੇ ਰਾਹ ਕੱਟਤਾ, ਤਾਂ ਮੈਂ ਬਿੱਲੀ ਨੂੰ ਦੇਖ ਕੇ ਰੁਕ ਗਿਆ। ਮੈਨੂੰ ਬੋਲਦੀ ਆ ਹੱਸ ਕੇ, ਕਹਿੰਦੀ ਜਾ ਹੁਣ ਤੁਰ ਜਾ, ਕਹਿੰਦੀ ਅੱਗੇ ਤੇਰਾ ਤਾਂ ਵਿਆਹ ਹੋ ਗਿਆ, ਐਦੂੰ ਬੁਰਾ ਕੀ ਹੋਊ ਤੇਰੇ ਨਾਲ। ਬਈ ਜ਼ਰੂਰੀ ਨਹੀਂ ਵੀ ਰਾਤ ਨੂੰ ਨਾਲੀ 'ਚ ਡਿੱਗਣ ਵਾਲਾ ਸ਼ਰਾਬੀ ਹੀ ਹੋਵੇ, ਕੋਈ ਅੰਨ੍ਹਾ ਆਸ਼ਿਕ ਵੀ ਤਾਂ ਹੋ ਸਕਦਾ ਹੈ। ਕੁੜੀ ਦਾ ਕਰਾਰਾ ਜਵਾਬ। ਮੁੰਡੇ ਵਾਲੇ ਕੁੜੀ ਨੂੰ ਦੇਖਣ ਆਏ। ਮੁੰਡਾ ਕਹਿੰਦਾ ਮੈਨੂੰ ਤੂੰ ਪਸੰਦ ਆ, ਕਹਿੰਦਾ ਮੈਂ ਤੇਰੇ ਨਾਲ ਹੀ ਵਿਆਹ ਕਰਾਉਂਗਾ, ਪਰ ਮੈਂ ਕਹਿੰਦਾ ਕਾਰ ਲਊਂਗਾ, ਤੇਰੇ ਪਿਓ ਦੀ ਔਕਾਤ ਹੈਗੀ ਆ ਕਾਰ ਦੇਣ ਦੀ? ਕੁੜੀ ਬੋਲਦੀ ਆ, ਸੁਣਿਓ ਜਵਾਬ, ਕਹਿੰਦੀ ਮੇਰੇ ਪਿਓ ਦੀ ਔਕਾਤ ਆ ਜਹਾਜ਼ ਦੇਣ ਦੀ ਵੀ ਹੈਗੀ ਆ, ਤੇਰੇ ਪਿਓ ਦੀ ਔਕਾਤ ਹੈਗੀ ਆ ਏਅਰਪੋਰਟ ਬਣਾਉਣ ਦੀ? ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਸੋਹਣੇ ਸੋਹਣੇ ਕਮੈਂਟ ਤੁਹਾਡੇ ਦਿਲ ਖੁਸ਼ ਕਰ ਦਿੰਦੇ ਆ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਧੰਨਵਾਦ।